ਦੇਖੋ, ਜਦੋਂ ਟੈਂਕੀ ਸਾਫ਼ ਹੋ ਗਈ, ਉਸ ਤੋਂ ਬਾਅਦ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸਰਫ ਨਾਲ ਸਾਫ਼ ਕਰਾਓ, ਫਿਰ ਉਸ ਤੋਂ ਬਾਅਦ ਸ਼ੈਂਪੂ ਨਾਲ ਚੰਗੀ ਤਰ੍ਹਾਂ ਸਾਫ਼ ਕਰਾਓ, ਕਿਉਂਕਿ ਦੋ ਤਿੰਨ ਵਾਰੀ ਜਦੋਂ ਸਾਫ਼ ਕਰੋਗੇ ਨਾ, ਟੈਂਕੀ ਬਿਲਕੁਲ ਅੰਦਰੋਂ ਸਾਫ਼ ਹੋ ਜਾਊ। ਆ ਸਾਡੇ ਵੀਰ ਨੇ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਅਤੇ ਟੈਂਕੀ ਪੂਰੀ ਅੰਦਰੋਂ ਚਮਕਾਤੀ। ਅਤੇ ਕਾਰੀਗਰ ਉਹੀ ਆ ਜਿਹੜਾ ਪੂਰਾ ਰੂਹ ਨਾਲ ਕੰਮ ਕਰਦਾ। ਅਤੇ ਟੈਂਕੀ ਦੇਖੋ ਬਿਲਕੁਲ ਅੰਦਰੋਂ ਸਾਫ਼ ਕਰਤੀ ਅਤੇ ਦੋ ਤਿੰਨ ਵਾਰੀ ਸਾਫ਼ ਕੀਤੀ ਆ ਤਾਂ ਜਾ ਕੇ ਪੂਰੀ clean ਹੋਈ ਆ। ਅਤੇ ਦੇਖੋ, ਇਹੀ ਪਾਣੀ ਨਾਲ ਅਸੀਂ ਨਹਾਉਂਦੇ ਹਾਂ। ਪਾਣੀ ਜੇ ਅਗਰ ਪੀਂਦੇ ਨਹੀਂ, ਚਲੋ ਪਾਣੀ ਅਸੀਂ ਫਿਲਟਰ ਵਾਲਾ ਪੀਂਦੇ ਹਾਂ, ਪਰ ਟੈਂਕੀ ਵਾਲੇ ਪਾਣੀ ਨਾਲ ਜਦੋਂ ਨਹਾਉਂਦੇ ਹਾਂ ਨਾ, ਪਾਣੀ ਮੂੰਹ 'ਚ ਤਾਂ ਜਾਂਦਾ ਹੀ ਆ। ਇਸ ਲਈ ਪਾਣੀ ਤੋਂ ਸਾਨੂੰ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਪਾਣੀ ਦੇ ਵਿੱਚ ਹੁਣ ਕੈਮੀਕਲ ਰਲਦੇ ਨੇ ਅਤੇ ਇਹਦੇ ਵਾਟਰ ਟੈਂਕਾਂ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਅਤੇ ਚੰਗੀ ਤਰ੍ਹਾਂ ਸਾਫ਼ ਕਰਾਓ ਅਤੇ ਮਦਦ ਵੀ ਨਾਲ ਕਰੋ, ਕਿਉਂਕਿ ਇਕੱਲੇ ਬੰਦੇ ਦਾ ਕੰਮ ਇਹ ਹੈ ਨਹੀਂ, ਕਿਉਂਕਿ ਟੈਂਕੀ ਨੂੰ ਉਲਟਾਉਣਾ ਵੀ ਆ, ਘੁਮਾਉਣਾ ਵੀ ਆ, ਫਿਰ ਚਾਰੇ ਪਾਸਿਓਂ ਸਾਫ਼ ਵੀ ਕਰਨੀ ਆ ਅਤੇ ਕੋਲ ਖੜ੍ਹੇ ਖੜ੍ਹਿਆ ਜ਼ਰੂਰ ਕਰਿਆ ਕਰੋ। ਸੋ ਟੈਂਕੀ ਸਾਫ਼ ਕਰਾਉਣੀ ਬਹੁਤ ਜ਼ਰੂਰੀ ਆ।